ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤੀਆਂ ਤੇ ਖੁਸ਼ਹਾਲ ਹੋਵੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖੋ, ਕਹਿਣ ਨੂੰ ਤਾਂ ਇਹ ਵਹਿਮ ਭਰਮ ਨੇ, ਪਰ ਇਹ ਸੱਚਾਈ ਵੀ ਹੈ ਤੇ ਕਿਉਂਕਿ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇਗੀਆਂ। ਅੱਜ ਮੈਂ ਤੁਹਾਨੂੰ ਨਾ ਕੁਝ ਅਜਿਹੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੀ ਜਿਹੜੀਆਂ ਕਿ ਆਪਣੇ ਘਰ ਦੇ ਵਿੱਚ ਆਪਾਂ ਅਕਸਰ ਦੇਖਦੇ ਆ ਨਾ, ਜਿਵੇਂ ਕਹਿੰਦੇ ਨੇ ਕਿ ਜਿਹੜੇ ਕਬੂਤਰ ਹੁੰਦੇ ਨੇ, ਗੋਲੇ ਕਬੂਤਰ ਜਿਹੜੇ ਕਿ ਬਲੈਕ ਜਿਹੇ ਕਲਰ ਦੇ ਹੁੰਦੇ ਆ ਨਾ, ਵੀ ਉਹ ਘਰਾਂ ਦੇ ਵਿੱਚ ਆਉਂਦੇ ਨੇ ਤਾਂ ਉਹ ਉਜਾੜ ਭਾਲਦੇ ਆ। ਤੇ ਬਿੱਲੀ ਘਰ ਦੇ ਵਿੱਚ ਹਨਾ ਇਹ ਕੰਮ ਕਰੇ ਤਾਂ ਉਜਾੜ ਆਉਂਦਾ, ਕੁੱਤੇ ਇਹ ਕੰਮ ਕਰਨ ਤਾਂ ਉਜਾੜ ਆਉਂਦਾ ਹਨਾ। ਦੇਖੋ, ਚਾਹੇ ਇਹ ਵਹਿਮ ਨੇ ਚਾਹੇ ਕੁਝ ਵੀ ਹੈ, ਪਰ ਜਦੋਂ ਆਪਾਂ ਇਸ ਚੀਜ਼ ਦੇ ਨੂੰ ਹਨਾ ਘਟਨਾਵਾਂ ਦੇ ਨਾਲ ਜੋੜਦੇ ਆ ਹਨਾ, ਤਾਂ ਆਪਾਂ ਨੂੰ ਉਹ ਚੀਜ਼ ਮਤਲਬ ਕਿ ਸੱਚ ਲੱਗਣ ਲੱਗ ਜਾਂਦੀ ਹੈਗੀ ਹਨਾ। ਹੁਣ ਚਾਹੇ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਹਨਾ ਨਹੀਂ ਇਹ ਨਹੀਂ ਹੁੰਦਾ, ਨਹੀਂ ਇਹ ਨਹੀਂ ਹੁੰਦਾ, ਪਰ ਜਿਹੜੀਆਂ ਪੁਰਾਤਨ ਹਨਾ ਇਹ ਚੀਜ਼ਾਂ ਬਣੀਆਂ ਹੋਈਆਂ ਨੇ, ਤਾਂ ਇਹਦੇ ਨਾਲ ਆਪਾਂ ਜੁੜ ਕੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸਾਵਧਾਨ ਕਰ ਸਕਦੇ ਹਾਂ। ਦੇਖੋ, ਮਾ ਆਪਾਂ ਬਚ ਨਹੀਂ ਸਕਦੇ ਜੇ ਆਪਾਂ ਕਹੀਏ ਵੀ ਆਪਾਂ ਮੌਤ ਤੋਂ ਬਚ ਜਾਂਗੇ ਜਾਂ ਆਪਾਂ ਹੋਣ ਵਾਲੀਆਂ ਘਟਨਾਵਾਂ ਤੋਂ ਬਚ ਜਾਂਗੇ, ਥੋੜਾ ਜਿਹਾ ਆਪਾਂ ਸਾਵਧਾਨ ਹੋ ਸਕਦੇ ਹਾਂ ਨਾ। ਜਿਵੇਂ ਕਹਿੰਦੇ ਨੇ ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਮੈਂ ਇਹ ਕੰਮ ਕਰ ਲੈਂਦਾ। ਦੇਖੋ, ਜਿਹਨੂੰ ਮਰਜ਼ੀ ਪਤਾ ਹੋਵੇ ਫਿਰ ਵੀ ਉਹ ਨਹੀਂ ਬਚ ਸਕਦਾ। ਬਸ ਸਿਰਫ ਇੰਨਾ ਕਹਿ ਵੀ ਆਪਾਂ ਉਸ ਚੀਜ਼ ਵੱਲ ਹਨਾ ਥੋੜਾ ਜਿਹਾ ਸੁਚੇਤ ਹੋ ਜਾਂਦੇ ਹਾਂ। ਆਓ ਆਪਾਂ ਜਾਣਦੇ ਹਾਂ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਬਜ਼ੁਰਗ ਕਹਿੰਦੇ ਆ ਹਨਾ ਕਿ ਆਪਣੇ ਘਰ ਦੇ ਵਿੱਚ ਹਨਾ ਉੱਲੂ ਦਿਖਣ। ਉੱਲੂ ਤੁਸੀਂ ਦੇਖਿਆ ਨਾ, ਆਮ ਤੌਰ ਤੇ ਘਰਾਂ ਦੇ ਵਿੱਚ ਉੱਲੂ ਨਹੀਂ ਦਿਖਦੇ ਹਨਾ। ਜਦੋਂ ਵੀ ਤੁਸੀਂ ਦੇਖਿਓ ਕਰਕੇ ਹਨਾ, ਅਸੀਂ ਬਹੁਤ ਵਾਰੀ ਅਜਮਾ ਕੇ ਵੀ ਦੇਖੀਆਂ ਨੇ ਇਹ ਚੀਜ਼ਾਂ ਹਨਾ। ਚਾਹੇ ਲਾ ਲਓ ਵੀ ਉਹ ਜਦੋਂ ਹੋਣਾ ਵਾਹਿਗੁਰੂ ਜੀ ਨੇ ਕਰਨਾ, ਪਰ ਜਦੋਂ ਇਦਾਂ ਦੀ ਚੀਜ਼ ਕੋਈ ਘਟਨਾ ਨਾ ਹੋ ਜਾਂਦੀ ਹੈ ਤਾਂ ਉਹ ਲੱਗਦਾ ਵੀ ਇਸੇ ਕਰਕੇ ਹੋਇਆ ਹਨਾ। ਜਿਹੜੇ ਕਿ ਉੱਲੂ ਹੁੰਦੇ ਨੇ, ਉੱਲੂ ਇੱਕ ਉਜਾੜੇ ਦਾ ਹਨਾ ਘਰ ਮੰਨੇ ਜਾਂਦੇ ਨੇ। ਤੁਸੀਂ ਦੇਖਿਓ, ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਨੁਕਸਾਨ ਹੋਣਾ ਹੋਵੇ ਨਾ, ਤਾਂ ਉੱਲੂ ਤੁਹਾਡੇ ਹਨਾ ਕੋਠੇ ਦੇ ਉੱਤੇ ਜ਼ਰੂਰ ਬੈਠਦਾ ਹੈਗਾ ਹਨਾ। ਪਰ ਆਪਾਂ ਇਸ ਚੀਜ਼ ਵੱਲ ਹਨਾ ਧਿਆਨ ਨਹੀਂ ਦਿੰਦੇ ਹੈਗੇ। ਤੇ ਦੂਸਰਾ ਨਾ ਆਪਣੇ ਜਿਹੜੇ ਕਿ ਉਹ ਕਾਲੇ ਜੇ ਕਬੂਤਰ ਹੁੰਦੇ ਆ ਨਾ, ਤੁਸੀਂ ਦੇਖਿਓ ਉਹ ਆਮ ਤੌਰ ਤੇ ਹਨਾ ਜਿਹੜੇ ਪੁਰਾਣੀਆਂ ਟੁੱਟੀਆਂ ਫੁੱਟੀਆਂ ਹਵੇਲੀਆਂ ਹੁੰਦੀਆਂ ਨੇ ਹਨਾ, ਉਹਨਾਂ ਦੇ ਵਿੱਚ ਹੀ ਹੁੰਦੇ ਹੈਗੇ। ਤੇ ਬਜ਼ੁਰਗ ਕਹਿੰਦੇ ਵੀ ਇਹਨਾਂ ਨੂੰ ਹਨਾ ਘਰ ਦੇ ਵੀ ਆਲਣਾ ਵਗੈਰਾ ਪਾਉਂਦੇ ਨੇ ਹਨਾ, ਇਹਨਾਂ ਨੂੰ ਨਹੀਂ ਪਾਉਣ ਦੇਣਾ ਚਾਹੀਦਾ ਕਿ ਇਹ ਨਾ ਵੀ ਇੱਕ ਉਜਾੜਾ ਭਾਲਦੇ ਨੇ, ਇੱਕ ਸੁੰਨੀ ਜਗ੍ਹਾ ਤੇ ਰਹਿੰਦੇ ਹੈਗੇ ਹਨਾ। ਇਹੀ ਕਾਰਨ ਹੈਗਾ ਇਹਨਾਂ ਨੂੰ ਕਿ ਮਾੜੇ ਮੰਨਿਆ ਜਾਂਦਾ। ਦੇਖੋ, ਕੁਦਰਤ ਦੇ ਜੀਵ ਨੇ, ਕੋਈ ਮਾੜਾ ਨਹੀਂ ਹੈਗਾ ਨਾ ਜੇ ਆਪਾਂ ਕਹੀਏ, ਪਰ ਚਲੋ ਜੇ ਬਜ਼ੁਰਗ ਕਹਿੰਦੇ ਨੇ, ਉਹਨਾਂ ਨੇ ਕੋਈ ਤੱਤ ਕੱਢ ਕੇ ਹੀ ਇਹ ਗੱਲਾਂ ਕਹੀਆਂ ਹੋਣਗੀਆਂ ਹਨਾ। ਵੀ ਇਹ ਨਹੀਂ ਹੈਗਾ ਵੀ ਅਕਸਰ ਤੁਸੀਂ ਪੁਰਾਣੇ ਬਜ਼ੁਰਗ ਹੋਣਗੇ ਕਿਤੇ ਬੈਠੇ ਹੁੰਦੇ ਨੇ ਨਾ ਖੁੰਡਾਂ ਤੇ ਕਿਤੇ ਵੀ, ਤਾਂ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਇਹ ਗੱਲਾਂ ਸਹੀ ਨੇ ਜਾਂ ਗਲਤ ਨੇ ਹਨਾ, ਉਹ ਤੁਹਾਨੂੰ ਜ਼ਰੂਰ ਇਸ ਦਾ ਨਾ ਕੁਛ ਨਾ ਕੁਛ ਦੱਸਣਗੇ। ਤੇ ਤੀਸਰੀ ਗੱਲ ਜਿਹੜੀ ਕਿ ਬਿੱਲੀ ਹੈ ਨਾ, ਆਪਾਂ ਅਕਸਰ ਕਹਿੰਦੇ ਵੀ ਜੇ ਬਿੱਲੀ ਰਸਤਾ ਕੱਟ ਜੇ, ਕਾਲੀ ਬਿੱਲੀ ਹੈ ਨਾ, ਤਾਂ ਮਾੜਾ ਹੁੰਦਾ ਹੈ ਹਨਾ। ਦੇਖੋ, ਇਹ ਮੈਨੂੰ ਨਹੀਂ ਪਤਾ ਹਨਾ ਵੀ ਹੁੰਦਾ ਜਾਂ ਨਹੀਂ ਹੁੰਦਾ। ਜਿਹੜੀਆਂ ਗੱਲਾਂ ਮੈਂ ਸੁਣੀਆਂ ਨੇ, ਦੇਖੀਆਂ ਨੇ, ਮੈਂ ਬੀਤੀਆਂ ਨੇ, ਉਹ ਤੁਹਾਡੇ ਨਾਲ ਹਨਾ ਗੱਲਾਂ ਸਾਂਝੀਆਂ ਕਰਨ ਲੱਗੀ ਹਾਂ।
ਬਿੱਲੀ ਨੂੰ ਤੁਸੀਂ ਦੇਖਿਓ, ਜਦੋਂ ਕੋਈ ਨੁਕਸਾਨ ਹੋਣਾ ਹੋਵੇ ਨਾ ਘਰ ਦੇ ਵਿੱਚ, ਤੇ ਜਦੋਂ ਅਕਸਰ ਬਜ਼ੁਰਗ ਕਹਿੰਦੇ ਨੇ ਵੀ ਜਿਹੜੀ ਬਿੱਲੀ ਕੁੱਤਾ ਹੁੰਦਾ ਹੈ ਨਾ, ਇਹਨਾਂ ਨੂੰ ਜਿਹੜੀਆਂ ਰੂਹਾਂ ਹੁੰਦੀਆਂ ਨੇ, ਜਿਵੇਂ ਆਪਾਂ ਕਹਿੰਦੇ ਵੀ ਜਮਦੂਤ ਲੈਣ ਆਉਂਦੇ ਹੈਗੇ ਹਨਾ, ਜਾਂ ਘਰ ਦੇ ਵਿੱਚ ਕੋਈ ਵੀ ਮਾੜੀ ਘਟਨਾ ਹੋਣੀ ਹੁੰਦੀ ਹੈ ਹਨਾ, ਕਹਿੰਦੇ ਇਹਨਾਂ ਨੂੰ ਦਿਖਦੀ ਹੈ। ਤੁਸੀਂ ਅਕਸਰ ਦੇਖਿਓ ਨਾ, ਜਦੋਂ ਕਿ ਇਦਾਂ ਦੀ ਕੋਈ ਵੀ ਘਟਨਾ ਤੁਹਾਨੂੰ ਹੋਊਗੀ ਤਾਂ ਕੋਈ ਨਾ ਕੋਈ ਜਿਵੇਂ ਪਿੰਡ ਦੇ ਵਿੱਚ ਜਾਂ ਤੁਹਾਡੀ ਗਲੀ ਗਵਾਂਢ ਦੇ ਵਿੱਚ ਜਾਂ ਘਰ ਦੇ ਵਿੱਚ ਨਾ ਕੋਈ ਨਾ ਕੋਈ ਇਦਾਂ ਦੀ ਚੀਜ਼ ਜ਼ਰੂਰ ਹੁੰਦੀ ਹੈਗੀ ਹੈ ਨਾ। ਜਿਵੇਂ ਕਿ ਆਪਾਂ ਕਹਿੰਦੇ ਵੀ ਮੈਨੂੰ ਹਨਾ ਇਦਾਂ ਦੇ ਮਾੜੇ ਸੁਪਨੇ ਕਿਉਂ ਆਉਂਦੇ ਆ ਨਾ, ਸੁਪਨਿਆਂ ਦੇ ਵਿੱਚ ਆਪਾਂ ਨੂੰ ਆਉਣ ਵਾਲਾ ਹਨਾ ਭਵਿੱਖ ਹੁੰਦਾ ਜਿਹੜਾ ਆਪਣਾ ਨਾ, ਕੋਈ ਨਾ ਕੋਈ ਘਟਨਾ ਆਪਣੇ ਨਾਲ ਜੁੜੀ ਹੁੰਦੀ ਹੈ ਜਿਹੜੀ ਕਿ ਆਪਾਂ ਨੂੰ ਸੁਪਨੇ ਦੇ ਵਿੱਚ ਦਿਖਦੀ ਹੈ, ਜਾਂ ਉਹ ਆਪਾਂ ਦਿਨੇ ਕਰੀ ਹੁੰਦੀ ਹੈ, ਦਿਨੇ ਦੇਖੀ ਹੁੰਦੀ ਹੈ, ਉਹ ਆਪਾਂ ਨੂੰ ਸੁਪਨਾ ਬਣ ਕੇ ਦਿਖਾਈ ਦਿੰਦੀ ਹੈ ਨਾ। ਬਜ਼ੁਰਗ ਕਹਿੰਦੇ ਨੇ ਹਨਾ ਵੀ ਜਿਵੇਂ ਕਿ ਬਿੱਲੀ ਨਾ ਆ ਕੇ ਤੁਹਾਡੇ ਮੰਜੇ ਦੇ ਉੱਪਰ ਚੜ੍ਹ ਕੇ ਗੋਲ-ਗੋਲ ਚੱਕਰ ਕੱਟੇ ਹਨਾ, ਜਾਂ ਉਹ ਉੱਪਰ ਨੂੰ ਮੂੰਹ ਚੱਕ ਚੱਕ ਕੇ ਰੋਵੇ, ਕਹਿੰਦੇ ਤਾਂ ਕੋਈ ਨਾ ਕੋਈ ਹਨਾ ਦੁਰਘਟਨਾ ਘਟਨਾ ਜ਼ਰੂਰ ਹੁੰਦੀ ਹੈਗੀ ਹਨਾ। ਤੇ ਅਗਲੀ ਗੱਲ ਆ ਗਈ ਕੁੱਤਿਆਂ ਦੀ। ਕਹਿੰਦੇ ਕੁੱਤਿਆਂ ਨੂੰ ਮਤਲਬ ਕਿ ਉਹਨਾਂ ਦੀ ਸੁੰਘਣ ਸ਼ਕਤੀ, ਉਹਨਾਂ ਦੀ ਸੋਚਣ ਸ਼ਕਤੀ ਤੇ ਉਹਨਾਂ ਦੀ ਦੂਰ ਦ੍ਰਿਸ਼ਟੀ ਇੰਨੀ ਹੈਗੀ ਕਿ ਉਹਨਾਂ ਨੂੰ ਹਨਾ ਕੋਈ ਨਾ ਕੋਈ ਜਿਹੜੀ ਵੀ ਘਟਨਾ ਹੋਣੀ ਹੁੰਦੀ ਹੈ, ਉਹਨਾਂ ਨੂੰ ਕਹਿੰਦੇ ਪਹਿਲਾਂ ਉਸ ਚੀਜ਼ ਦਾ ਅੰਦਾਜ਼ਾ ਹੋ ਜਾਂਦਾ ਨਾ। ਤੁਸੀਂ ਅਕਸਰ ਦੇਖਿਓ, ਅਸੀਂ ਬਹੁਤ ਟਾਈਮ ਹੋ ਗਿਆ ਇਸ ਚੀਜ਼ ਨੂੰ ਹਨਾ ਸਾਡੇ ਅਜਮਾਉਂਦਿਆਂ ਨੂੰ ਪਿੰਡ ਦੇ ਵਿੱਚ, ਕਿ ਜਦੋਂ ਸਾਡੇ ਪਿੰਡ ਦੇ ਵਿੱਚ ਨਾ ਕੁੱਤੇ ਰੋਂਦੇ ਆ ਕਿ ਉਦੋਂ ਕੋਈ ਨਾ ਕੋਈ ਹਨਾ ਕਿਸੇ ਨਾ ਕਿਸੇ ਵਿਅਕਤੀ ਦੀ ਹਨਾ ਮ੍ਰਿਤੂ ਜ਼ਰੂਰ ਹੁੰਦੀ ਹੈਗੀ। ਹੁਣ ਮੈਨੂੰ ਨਹੀਂ ਪਤਾ ਇਸ ਚੀਜ਼ ਦਾ ਹਨਾ ਵੀ ਇਹ ਉਸ ਚੀਜ਼ ਦਾ ਸਾਨੂੰ ਕੋਈ ਵਹਿਮ ਹੋ ਗਿਆ ਜਾਂ ਵੀ ਇਹ ਉਸ ਚੀਜ਼ ਦੇ ਨਾਲ ਜੁੜਿਆ ਹੋਇਆ। ਜੇ ਅਗਰ ਕਿਸੇ ਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਣਾ ਹਨਾ, ਕਿਉਂਕਿ ਮੈਂ ਇਹ ਜੋ ਚੀਜ਼ਾਂ ਸਿੱਖੀਆਂ ਨੇ ਉਹੀ ਤੁਹਾਡੇ ਨਾਲ ਹੈ ਨਾ ਰੂਬਰੂ ਕਰਦੇ। ਵੈਸੇ ਮੇਰਾ ਮਕਸਦ ਹਮੇਸ਼ਾ ਤੁਹਾਨੂੰ ਗੁਰਬਾਣੀ ਦੇ ਨਾਲ ਜੋੜਨਾ ਹੀ ਹੈ। ਗੁਰਬਾਣੀ ਤੋਂ ਪਰਾਂ ਮੈਂ ਅਕਸਰ ਹਨਾ ਚਾਹੇ ਕੋਈ ਥੋੜੀ ਬਹੁਤੀ ਗੱਲ ਕਰ ਦਿੰਦੀ ਹਾਂ, ਪਰ ਫਿਰ ਵੀ ਮੈਂ ਤੁਹਾਨੂੰ ਗੁਰਬਾਣੀ ਦੇ ਨਾਲ ਹੀ ਜੋੜਨਾ ਮੇਰਾ ਮਕਸਦ ਹੈ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ। ਪਰ ਇਦਾਂ ਦੀਆਂ ਚੀਜ਼ਾਂ ਦੇ ਨਾਲ ਆਪਾਂ ਨੂੰ ਜਾਣੂ ਹੋਣਾ ਵੀ ਬਹੁਤ ਜ਼ਰੂਰੀ ਹੈ ਨਾ, ਕਿਉਂਕਿ ਭਵਿੱਖ ਦੇ ਵਿੱਚ ਕਹਿੰਦੇ ਜਦੋਂ ਵੀ ਕੋਈ ਘਟਨਾਵਾਂ ਹੁੰਦੀਆਂ ਨੇ ਤਾਂ ਇਦਾਂ ਦਾ ਕੋਈ ਨਾ ਕੋਈ ਹੈ ਨਾ ਸਬੱਬ ਜ਼ਰੂਰ ਬਣਦਾ ਗਾ। ਜਿਵੇਂ ਕਿ ਅਕਸਰ ਤੁਸੀਂ ਸੁਣਿਆ ਨਾ ਵੀ ਜਿੰਨੇ ਵੀ ਵਾਰੀ ਆਪਣੀ ਦੁਨੀਆ ਖਤਮ ਹੋ ਕੇ ਦੁਬਾਰਾ ਤੋਂ ਬਣੀ ਹੈ, ਜਿਵੇਂ ਸਤਯੁਗ ਆਇਆ ਹੈ ਨਾ, ਤ੍ਰੇਤਾ ਯੁੱਗ ਆਇਆ, ਦੁਆਪਰ ਯੁੱਗ ਆਇਆ, ਉਹ ਸਾਰੇ ਯੁੱਗ ਨਾ ਪਾਣੀ ਦੇ ਨਾਲ ਖਤਮ ਹੋਏ ਨੇ। ਕਹਿੰਦੇ ਇਸ ਵਾਰ ਵੀ ਆਪਣੀ ਦੁਨੀਆ ਜੇ ਜਦੋਂ ਖਤਮ ਹੋਣਾ ਤਾਂ ਜਲ ਦੇ ਨਾਲ, ਮਤਲਬ ਕਿ ਪਾਣੀ ਦੇ ਨਾਲ ਹੀ ਖਤਮ ਹੋਣਾ। ਵੈਸੇ ਤਾਂ ਪੰਜ ਤੱਤਾਂ ਤੋਂ ਬਣਿਆ ਹੋਇਆ ਸਾਰਾ ਕੁਛ ਹੈ ਨਾ, ਆਪਣੇ ਆਪਣੇ ਵਿੱਚ ਸਮਾ ਜਾਣਾ ਹੈਗਾ। ਉਸੇ ਤਰੀਕੇ ਨਾਲ ਹੈ ਨਾ ਜਦੋਂ ਕਹਿੰਦੇ ਇੱਕ ਟਟੀਰੀ ਹੈ, ਤੁਸੀਂ ਦੇਖਿਆ ਉਹ ਪੰਛੀ ਹੈਗਾ ਹਨਾ, ਉਹ ਖੇਤਾਂ ਦੇ ਵਿੱਚ ਆਮ ਤੌਰ ਤੇ ਹਨਾ ਆਂਡੇ ਦਿੰਦੀ ਹੈ, ਉਹਦੇ ਬੱਚੇ ਦਿੰਦੀ ਹੈਗੀ। ਜਦੋਂ ਕਿ ਹੁਣ ਅੱਗੇ ਜੀਰੀਆਂ ਲਾਉਣਗੇ ਨਾ, ਉਦੋਂ ਉੱਚੀ ਥਾਂ ਤੇ ਉਹ ਬੜਾ ਟਰੈਂ ਟਰੈਂ ਜੇ ਕਰਦੀ ਫਿਰਦੀ ਹੁੰਦੀ ਹੈ ਨਾ। ਪਰ ਅਕਸਰ ਬਜ਼ੁਰਗ ਕਹਿੰਦੇ ਆ, ਕਹਿੰਦੇ ਵੀ ਜਦੋਂ ਕਿਤੇ ਉਹ ਹਨਾ ਕੋਠੇ ਦੇ ਉੱਪਰ ਆਪਣੇ ਬੱਚੇ ਜਾਂ ਆਂਡੇ ਦੇਵੇ, ਕਹਿੰਦੇ ਉਸ ਸਾਲ ਹਨਾ ਜਾਂ ਤਾਂ ਹੜ੍ਹ ਆਉਂਦੇ ਨੇ ਜਾਂ ਸੋਕਾ ਆਉਂਦਾ ਹੈਗਾ ਹਨਾ। ਇਹ ਇੱਕ ਬਜ਼ੁਰਗਾਂ ਦਾ ਕੱਢਿਆ ਹੋਇਆ ਹਨਾ ਤੱਤ ਹੈਗਾ। ਤੇ ਇਹ ਤਾਂ ਹੋ ਗਈਆਂ ਜਿਹੜੀਆਂ ਘਟਨਾਵਾਂ ਆਪਾਂ ਨੂੰ ਹਨਾ ਹੁੰਦੀਆਂ ਨੇ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਆਪਾਂ ਨੂੰ ਇਦਾਂ ਦੀ ਚੀਜ਼ ਦਿੰਦੀ ਹੈ, ਜਾਂ ਜਿਵੇਂ ਕਿ ਤੁਲਸੀ ਆ, ਤੁਲਸੀ ਦਾ ਸੁੱਕਣਾ ਹਿੰਦੂ ਵੀਰ ਆ ਨਾ ਬਹੁਤ ਮੰਨਦੇ ਆ ਵੀ ਜੇ ਤੁਲਸੀ ਦਾ ਬੂਟਾ ਸੁੱਕਦਾ ਤਾਂ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੁੰਦਾ, ਉਹ ਹਨਾ ਹੁੰਦਾ ਹੈਗਾ।
ਤੇ ਦੇਖੋ, ਇਸ ਤਰੀਕੇ ਦੀਆਂ ਜਿਹੜੀਆਂ ਛੋਟੀ ਛੋਟੀਆਂ ਗੱਲਾਂ ਨੇ, ਬਜ਼ੁਰਗਾਂ ਦੀਆਂ ਜਿਹੜੀਆਂ ਦੱਸੀਆਂ ਹੋਈਆਂ ਨੇ, ਉਹਨਾਂ ਨੂੰ ਆਪਣਾ ਅਪਣਾਵਾਂਗੇ ਤਾਂ ਆਪਣਾ ਜੀਵਨ ਸੁਖਾਲਾ ਹੀ ਹੋਵੇਗਾ। ਇਹ ਨਹੀਂ ਹੈਗਾ ਵੀ ਆਪਾਂ ਵਹਿਮ ਭਰਮਾਂ ਦੇ ਵਿੱਚ ਪੈ। ਦੇਖੋ, ਇਹਨਾਂ ਚੀਜ਼ਾਂ ਤੋਂ ਡਰਨ ਦੀ ਨਹੀਂ, ਸਮਝਣ ਦੀ ਲੋੜ ਹੈਗੀ, ਹਨਾ। ਉਸ ਟਾਈਮ ਜਦੋਂ ਵੀ ਤੁਹਾਨੂੰ ਇਦਾਂ ਦੀ ਕੋਈ ਗੱਲ ਲੱਗਦੀ ਹੈ ਵੀ ਇਹ ਹੈਗੀ ਹੈ ਨਾ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰੋ ਆਪਣੇ ਘਰ ਦੇ ਵਿੱਚ, ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰੋ। ਬਾਹਰ ਜਾਣ ਤੋਂ ਪਹਿਲਾਂ ਦੇਖੋ, ਮੈਂ ਅਕਸਰ ਕਹਿਣੀ ਹੁੰਨੀ ਆ ਵੀ ਅਰਦਾਸ ਕਰਕੇ ਜਾਓ ਤਾਂ ਵਾਹਿਗੁਰੂ ਜੀ ਨਾ ਸੂਲੀ ਤੋਂ ਸੂਲ ਬਣਾ ਕੇ ਕੱਟਣ ਦੀ ਹਿੰਮਤ ਰੱਖਦੇ ਹੈਗੇ। ਤੇ ਇਹ ਚੀਜ਼ਾਂ ਨੂੰ ਤੁਸੀਂ ਵਾਹਿਗੁਰੂ ਜੀ ਤੋਂ ਬਾਰ-ਬਾਰ ਅਰਦਾਸਾਂ ਕਰੋ ਕਿ ਵਾਹਿਗੁਰੂ ਜੀ, ਅਗਰ ਇਦਾਂ ਦੀ ਕੋਈ ਵੀ ਤੁਹਾਨੂੰ ਘਟਨਾ ਦਿੰਦੀ ਹੈ ਨਾ, ਵੀ ਵਾਹਿਗੁਰੂ ਜੀ ਸਾਨੂੰ ਇਸ ਮਾੜੇ ਸਮੇਂ ਤੋਂ ਬਚਾ ਕੇ ਰੱਖਣਾ। ਤੇ ਸ਼ੁਭ ਸੰਕੇਤ ਕਿਹੜੇ ਨੇ? ਕਹਿੰਦੇ ਤੁਹਾਡੇ ਘਰ ਦੇ ਵਿੱਚ ਬਾਜ ਆਵੇ, ਹਨਾ। ਬਾਜ ਕਾਫੀ ਤਰ੍ਹਾਂ ਦੇ ਨੇ, ਹਨਾ। ਇੱਕ ਤਾਂ ਵੱਡੇ ਬਾਜ ਹੁੰਦੇ ਨੇ, ਉਹ ਤਾਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਮ ਦਿਖਾਈ ਨਹੀਂ ਦਿੰਦੇ, ਤੇ ਇੱਕ ਨਾ ਛੋਟੇ ਤਰ੍ਹਾਂ ਦਾ ਬਾਜ ਹੁੰਦਾ। ਕਹਿੰਦੇ ਤੁਹਾਡੇ ਘਰ ਦੇ ਵਿੱਚ ਬਾਜ ਆਵੇ, ਹਨਾ, ਜਾਂ ਤੁਹਾਡੇ ਘਰ ਦੇ ਵਿੱਚ ਕੁੱਤਾ ਆ ਕੇ ਪੂੰਛ ਹਿਲਾਵੇ, ਤੁਹਾਡੇ ਘਰ ਦੇ ਵਿੱਚ ਹੈ ਨਾ ਪੰਛੀਆਂ ਦਾ ਚਹਿਚਹਾਟ, ਜਿਵੇਂ ਕਿ ਆਪਾਂ ਕਹਿੰਦੇ ਆ ਵੀ ਦਾਣੇ ਵਗੈਰਾ ਪਾਉਣ, ਜੇ ਕਾਫੀ ਜ਼ਿਆਦਾ ਪੰਛੀ ਤੁਹਾਡੇ ਘਰ ਦੇ ਵਿੱਚ ਆਉਣ, ਕਾਲੀਆਂ ਕੀੜੀਆਂ ਦਾ ਜਾਂ ਕਾਲੇ ਕੀੜਿਆਂ ਦਾ ਭੌਣ ਤੁਹਾਡੇ ਘਰ ਦੇ ਵਿੱਚ ਆਉਣਾ, ਇਹ ਸਾਰੀਆਂ ਚੀਜ਼ਾਂ ਬਹੁਤ ਸ਼ੁਭ ਮੰਨੀਆਂ ਜਾਂਦੀਆਂ ਨੇ। ਤਾਂ ਹੀ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਆ ਵੀ ਪੰਛੀਆਂ ਨੂੰ ਚੋਗਾ ਪਾਉਣਾ, ਜਿਹੜਾ ਪਾਲਤੂ ਜਾਨਵਰ ਨੇ, ਪਾਲਤੂ ਨਾ ਬਾਹਰ ਵਿਚਾਰੇ ਕੁੱਤੇ ਵਗੈਰਾ ਫਿਰਦੇ ਨੇ, ਉਹਨਾਂ ਨੂੰ ਰੋਟੀ ਪਾਉਣੀ, ਪਾਣੀ ਪਿਆਉਣਾ, ਦਾਣਾ ਵਗੈਰਾ ਨਾ ਪਾਉਣਾ, ਤਾਂ ਇਸ ਦੇ ਨਾਲ ਦੇਖੋ ਨਾਲੇ ਤਾਂ ਤੁਹਾਡਾ ਆਉਣ ਵਾਲਾ ਭਵਿੱਖ ਸਵਰਦਾ ਹੈ ਨਾ, ਨਾਲੇ ਤੁਹਾਡੇ ਘਰ ਦਾ ਦਸਵੰਧ ਵੀ ਨਿਕਲ ਜਾਂਦਾ, ਤੇ ਨਾਲੇ ਜਿਹੜੇ ਵਾਹਿਗੁਰੂ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੜੇ ਪੰਛੀ ਨੇ ਇਹ ਤੁਹਾਨੂੰ ਬਹੁਤ ਅਸੀਸਾਂ ਦਿੰਦੇ ਹੈਗੇ, ਹਨਾ। ਕਹਿੰਦੇ ਇਹ ਇੱਕ ਦਰਗਾਹੀ ਰੂਹਾਂ ਹੀ ਹੁੰਦੀਆਂ ਨੇ, ਕਿਉਂਕਿ ਇਹਨਾਂ ਨੇ ਬੋਲ ਕੇ ਤਾਂ ਕੁਝ ਦੱਸਣਾ ਨਹੀਂ ਹੈਗਾ, ਹਨਾ, ਤੇ ਇਹਨਾਂ ਦੇ ਕਹਿੰਦੇ ਇੱਕ ਅਸੀਸ ਵੀ ਤੁਹਾਨੂੰ ਤਾਰ ਸਕਦੀ ਹੈ। ਤਾਂ ਮੇਰੇ ਕਹਿਣ ਦਾ ਭਾਵ ਹੈਗਾ ਨਾ ਕਿ ਗੁਰਬਾਣੀ ਦੇ ਨਾਲ ਤੁਸੀਂ ਹਨਾ ਇਹ ਚੀਜ਼ਾਂ ਨੇ ਜਿਹੜੀਆਂ ਕੋਈ ਵੀ ਬਜ਼ੁਰਗ ਤੁਹਾਨੂੰ ਕੋਈ ਵੀ ਗੱਲ ਦੱਸਦਾ ਹੈ ਨਾ, ਅੱਜ ਕੱਲ੍ਹ ਬੱਚੇ ਸੁਣਨ ਨੂੰ ਤਿਆਰ ਨਹੀਂ ਹੈਗੇ ਨਾ। ਮੇਰੇ ਭੈਣਾਂ ਮੇਰੇ ਜਿਹੜੇ ਏਜ ਦੇ ਨੇ ਉਹ ਵੀ ਸੁਣਨ ਨੂੰ ਤਿਆਰ ਨਹੀਂ, ਪਰ ਬਜ਼ੁਰਗਾਂ ਦਾ ਉਹ ਹੰਢਾਇਆ ਹੋਇਆ ਹੁੰਦਾ ਆਪਣੇ ਪਿੰਡੇ ਤੇ ਨਾ, ਉਹਨਾਂ ਨੇ ਬੀਤਿਆ ਹੁੰਦਾ ਉਹਨਾਂ ਦੇ ਨਾਲ, ਉਹ ਕਹਿੰਦੇ ਸੋਚਦੇ ਨੇ ਵੀ ਸਾਡੇ ਬੱਚੇ ਅੱਗੇ ਜਾ ਕੇ ਇਸ ਮੁਸ਼ਕਿਲ ਦੇ ਵਿੱਚ ਨਾ ਫਸਣ। ਇਹ ਸ਼ੁਭ ਸੰਕੇਤ ਵੀ ਨੇ ਤੇ ਅਸ਼ੁਭ ਸੰਕੇਤ ਵੀ ਨੇ। ਚਲੋ ਹੈਗੇ ਨੇ ਚਾਹੇ ਨਹੀਂ ਹੈਗੇ, ਮੈਂ ਅੰਤ ਨੂੰ ਇਹੀ ਨਿਬੇੜੂੰਗੀ ਨਾ, ਕਿਉਂਕਿ ਕਈ ਭੈਣ ਭਰਾ ਕਹਿਣਗੇ ਵੀ ਨਹੀਂ ਭੈਣੇ ਤੂੰ ਤਾਂ ਨਾ ਵਹਿਮਾਂ ਦੇ ਵਿੱਚ ਪਾਉਣੀ ਆ। ਦੇਖੋ, ਮੈਂ ਵਹਿਮਾਂ ਦੇ ਵਿੱਚ ਨਹੀਂ ਪਾਉਂਦੀ ਤੁਹਾਨੂੰ, ਸਿਰਫ ਮੇਰਾ ਦੱਸਣ ਦਾ ਮਕਸਦ ਹੈ ਤੁਹਾਡਾ ਹਨਾ। ਕੋਈ ਵੀ ਇਦਾਂ ਦੀ ਗੱਲ ਹੁੰਦੀ ਹੈ ਤਾਂ ਤੁਸੀਂ ਵਾਹਿਗੁਰੂ ਜੀ ਦੇ ਪਰਨੇ ਪਾਉਂਗੇ, ਤਾਂ ਤੁਸੀਂ ਨਿਤਨੇਮ ਕਰੋਗੇ, ਤਾਂ ਤੁਹਾਨੂੰ ਇਦਾਂ ਦੀ ਕੋਈ ਵੀ ਮੁਸ਼ਕਿਲ ਜਾਂ ਕੋਈ ਵੀ ਦੁਵਿਧਾ ਨਾ ਤੁਹਾਡੇ ਨਹੀਂ ਆਉਂਦੀ। ਠੀਕ ਹੈ ਕਿ ਆਪਣੇ ਕਰਮਾਂ ਕਰਕੇ ਆਪਾਂ ਨੂੰ ਦੁੱਖ ਆਉਂਦੇ ਨੇ, ਪਰ ਵਾਹਿਗੁਰੂ ਜੀ ਉਸ ਨੂੰ ਛੋਟਾ ਕਰਕੇ ਕੱਟ ਦਿੰਦੇ ਹੈਗੇ। ਤਾਂ ਇਸ ਤਰੀਕੇ ਦੇ ਨਾਲ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਾਂਦੇ ਜਾਂਦੇ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਦਾ, ਕਿਉਂਕਿ ਪਹਿਲਾਂ ਮੈਂ ਭੁੱਲ ਚੁੱਕੀ ਸੀ। ਤੇ ਦੇਖੋ, ਜਿਵੇਂ ਕਿ ਆਪਾਂ ਨੂੰ ਹਨਾ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਆ ਜਾਂ ਦੇਵੀ ਦੇਵਤੇ ਦਿਖਾਈ ਦਿੰਦੇ ਆ ਜਾਂ ਕੋਈ ਮਹਾਂਪੁਰਸ਼ ਦਿਖਾਈ ਦਿੰਦੇ ਆ, ਤਾਂ ਉਹ ਵੀ ਇੱਕ ਸ਼ੁਭ ਸੰਕੇਤ ਹੁੰਦਾ ਹੈਗਾ, ਜਿਹੜਾ ਕਿ ਤੁਹਾਡੇ ਘਰ ਦੇ ਵਿੱਚ ਹਨਾ ਬਰਕਤਾਂ ਆਉਣ ਵਾਲੀਆਂ ਨੇ, ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਚੰਗਾ ਕੰਮ ਜ਼ਰੂਰ ਹੋਣ ਵਾਲਾ। ਉਸ ਟਾਈਮ ਨਾ ਤੁਸੀਂ ਸਿਮਰਨ ਦੇ ਵਿੱਚ ਜੁੜੋਗੇ ਤਾਂ ਤੁਹਾਨੂੰ ਹੋਰ ਦੁੱਗਣੇ ਹੋ ਕੇ ਬਰਕਤਾਂ ਮਿਲਣਗੀਆਂ। ਤੇ ਇਹ ਗੱਲਾਂ ਨੂੰ ਨਾ ਜ਼ਰੂਰ ਤੁਸੀਂ ਅਪਣਾਉਣਾ ਹਨਾ, ਜਿਹੜੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗਦੀ ਉਹਨੂੰ ਛੱਡ ਦੇਣਾ, ਜਿਹੜੀ ਚੰਗੀ ਲੱਗਦੀ ਹੈ ਉਹਨੂੰ ਅਪਣਾ ਲੈਣਾ। ਤੇ ਹੁਣ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।